ਗੱਲ ਇਸ ਤਰ੍ਹਾਂ ਵੀ ਸਾਨੂੰ ਪੰਜ ਕੁ ਵਜੇ ਫੋਨ ਗਿਆ ਘਰੇ ਆ ਜੀ, ਅਸੀਂ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ। ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ, ਆਪਣਾ ਆਪਣੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਨ ਰਹੇ ਸੀ। ਤੋੜਨ ਤੋਂ ਬਾਅਦ ਉਹਨਾਂ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ, ਉਹ ਸ਼ੀਸ਼ਾ ਜਿਹੜਾ ਸੀ ਉਹ ਉਹ ਲੌਕ ਸੀ। ਉਹ ਲੌਕ ਨਾ ਖੁੱਲ੍ਹਣ ਕਰਕੇ ਉਹਨਾਂ ਕੋਲ ਅੰਦਰ ਨਹੀਂ ਵੜਿਆ ਗਿਆ। ਉਹ ਤਕਰੀਬਨ ਤਿੰਨ ਵੱਜ ਕੇ ਪੰਜ ਮਿੰਟ ਤੇ ਆਏ ਆ, ਦਸ ਮਿੰਟ ਉਹ ਘੁਲਦੇ ਰਹੇ ਨੇ ਤੇ ਮਹਾਰਾਜ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨਹੀਂ ਉਹਨਾਂ ਕੋਲ ਜਾ ਹੋਇਆ। ਜੇ ਕੋਈ ਅੰਦਰ ਚਲੇ ਜਾਂਦੇ ਫਿਰ ਉਹਨਾਂ ਜਿਹੜੀ ਨਿਜਤ ਨਾਲ ਇਹ ਨੁਕਸਾਨ ਜ਼ਿਆਦਾ ਹੀ ਕਰਨਾ ਸੀ ਇਹਨਾਂ।
ਕਿਸ ਤਰ੍ਹਾਂ ਪਤਾ ਲੱਗਾ ਵੀ ਜੰਦਰੇ ਟੁੱਟੇ?
ਸਾਡੇ ਉਹ ਗੁਆਂਢੀ ਨੇ ਕੋਈ ਪੰਜ ਕੋਈ ਨਾ ਫੋਨ ਕੀਤਾ, ਉਹ ਕਹਿੰਦੇ ਵੀ ਬਲ ਸਾਹਿਬ ਤੁਹਾਡੇ ਸ਼- ਮਤਲਬ ਸ਼ਟਰ ਟੁੱਟਾ। ਅਸੀਂ ਫਿਰ ਸਾਰੇ ਜਣੇ ਆਏ ਆ, ਆ ਕੇ ਚੈੱਕ ਕੀਤਾ ਸੀ।
ਪੁਲਿਸ ਆਈ ਸੀ ਜੀ?
ਪੁਲਿਸ ਆਈ ਸੀ ਬਾਅਦ, ਪੁਲਿਸ ਨੂੰ ਫਿਰ ਫੋਨ ਕੀਤਾ, ਬਾਅਦ ਚ ਪੁਲਿਸ ਆਈ ਆ।
ਹਾਂਜੀ।
ਅਸੀਂ ਤੇ ਇਹ ਕਹਿੰਦੇ ਆ ਵੀ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ। ਲੋਕ ਬਹੁਤ ਅ, ਜਿਹੜੇ ਗਰੀਬ ਬੰਦੇ ਕਈ ਨੇ, ਦੁਕਾਨਦਾਰ ਮਿਹਨਤ ਕਰਦੇ ਨੇ। ਹੁਣ ਇਹ ਸਾਡੇ ਨਾਲ ਬਾਕੀ ਦੁਕਾਨਾਂ ਇੱਥੇ ਛੇ ਦੁਕਾਨਾਂ ਦੇ ਤਾਲੇ ਟੁੱਟੇ, ਉਹਨਾਂ ਦੇ ਵੀ ਪੈਸੇ ਨਿਕਲੇ ਨੇ। ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦ ਆ, ਅਸੀਂ ਇਹਦੇ ਬਾਰੇ ਵੀ ਕਹਿੰਦੇ ਆ ਵੀ ਸ਼ਹਿਰ ਦੀ ਲਾਈਟ ਜਗਣੀ ਚਾਹੀਦੀ ਆ, ਜਿਹਦੇ ਕਰਕੇ ਚੋਰਾਂ ਨੂੰ ਨੱਥ ਪਈ ਜਾਵੇ। ਲਾਈਟ ਬੰਦ ਹੋਣ ਕਰਕੇ ਚੋਰ ਹੀ ਜਿਹੜਾ ਚੋਰ ਆ ਫਾਇਦਾ ਉਠਾਉਂਦੇ ਨੇ। ਤੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ 'ਚ ਜਿਹੜੀ ਆ ਲਾਈਟ ਜਗਦੀ ਜਿੱਦਾਂ ਅੱਗੇ ਜਗਦੀ ਸੀ, ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ। ਨਹੀਂ ਤੇ ਇਸ ਤਰ੍ਹਾਂ ਚੋਰੀਆਂ ਅੱਗੇ ਵੀ ਹੁੰਦੀਆਂ ਰਹੀਆਂ ਤੇ ਇਸ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ ਜੀ।
ਅਹ ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ, ਤੇ ਉਹ ਬੇਟਾ ਆਇਆ ਪਹਿਲੋਂ ਤੇ ਮੈਂ ਬਾਅਦ ਚ ਆਇਆ, ਤੇ ਸ਼ਟਰ ਥੋੜਾ ਜਿਹਾ ਇੱਟਾਂ ਉੱਟਾਂ ਲਾ ਕੇ ਉਹਨਾਂ ਨੇ ਥੋੜਾ ਜਿਹਾ ਚੁੱਕਿਆ ਦਾ ਸੀ, ਤੇ ਗੱਲੇ ਦੇ ਵਿੱਚੋਂ ਦੋ ਢਾਈ ਹਜ਼ਾਰ ਰੁਪਈਆ ਸੀ।
ਕਿੰਨਾ ਕਿੰਨੇ ਪੈਸੇ ਖੜੇ?
ਦੋ ਢਾਈ ਹਜ਼ਾਰ ਰੁਪਏ ਦਾ ਜੀ।
ਤੇ ਸ਼ਟਰ ਸ਼ਟਰ ਦਾ ਤਾਲਾ ਤੋੜ ਕੇ ਤਾਂ ਟੁੱਟਿਆ ਸੀਗਾ ਤੇ ਬੱਲੀ।
ਨਹੀਂ ਜੀ, ਬੱਲੀਆਂ ਲਾ ਕੇ ਥੱਲੇ।
ਡਾਕਟਰ ਸਾਹਿਬ, ਤੁਹਾਡੇ ਵੀ ਬੀਤੀ ਰਾਤ ਚੋਰਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਚੋਰੀ ਦੀ, ਹੋਇਆ ਨੁਕਸਾਨ ਜੀ?
ਹਾਂਜੀ ਹੋਇਆ।
ਕੀ ਕਰਿਆ?
ਪੈਸੇ ਖੜੇ ਆ।
ਤੇ ਇਹ ਕਿਸ ਤਰ੍ਹਾਂ ਉਹਨਾਂ ਨੇ ਕੋਈ ਤੋੜ ਜਿੰਦਰਾ ਤੋੜਿਆ ਕਿ ਸੱਬਲ ਸੁੱਬਲ ਦਾ?
ਨਹੀਂ, ਸੈਂਟਰ ਚੋਂ ਸੱਬਲ ਦਾ ਉੱਪਰ ਚੁੱਕਿਆ ਵਾ।
ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ
ਸਾਨੂੰ ਸਵੇਰੇ ਛੇ ਵਜੇ ਫੋਨ ਗਿਆ ਘਰ ਆ ਗਏ ਦਾ ਗਿਆ ਤੋਂ ਕੋਈ ਕੁਛ ਲੰਘ- ਕੋਈ ਲੰਘਦਾ ਸੀਗਾ, ਸੈਰ ਕਰ ਰਿਹਾ, ਉਹਨੇ ਫੋਨ ਕੀਤਾ, ਉਹਨੇ ਉਹਨੇ ਫੋਨ ਕੀਤਾ।
ਗੁਆਂਢੀਆਂ ਦਾ ਗਿਆ? ਰਾਹ ਜਾਂਦੇ ਨੇ ਜਿਮ ਜੁਮ ਜਾਂਦੇ ਮੁੰਡੇ ਸਾਡੇ ਨਾਲ। ਤੇ ਕਿੰਨਾ ਨੁਕਸਾਨ ਹੋਇਆ?
ਦੋ ਹਜ਼ਾਰ ਰੁਪਏ ਅਗਲੇ ਚ ਹੈਗਾ ਸੀ।
ਕੈਸ਼ ਕਰਿਆ ਹੋਰ ਕੋਈ?
ਕਹਿੰਦੇ ਹੋਰ ਨਹੀਂ ਕੋਈ।
ਪੁਲਿਸ ਆਈ ਸੀ ਹੁਣ?
ਹਾਂਜੀ।
ਤੇ ਕੀ ਕਰਕੇ ਗਏ?
ਕੁਛ ਨੀ, ਭਰੋਸਾ ਦੇ ਗਏ ਜੀ, ਕਰਾਂਗੇ ਕਾਰਵਾਈ।
ਕੀ ਚਾਹੁੰਦੇ ਹੋ?
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਆਂਦੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ ਦੋ ਤਿੰਨ ਹਜ਼ਾਰ ਰੁਪਈਆ, ਹੋਰ ਬੈਸ ਬਾਲ ਲੈ ਕੇ ਕੱਢ ਕੇ, ਤੇ ਹੋਰ ਵੀ ਮਿਲ ਕੇ ਸ਼ਟਰ ਸ਼ੁਟਰ ਤੋੜਿਆ ਉਹਨਾਂ। ਸ਼ਟਰ ਚੁੱਕ ਕੇ ਤਾਂ ਵੜੇ ਅੰਦਰ। ਔਰ ਦੋ
ਕਿਸ ਤਰ੍ਹਾਂ ਪਤਾ ਲੱਗਾ ਵੀ ਆ ਸ਼ਟਰ ਟੁੱਟਾ, ਕਿਸੇ ਨੇ ਦੱਸਿਆ ਫਿਰ?
ਸਵੇਰੇ ਅਸੀਂ ਆ ਕੇ ਦੁਕਾਨ ਖੋਲੀ ਆ ਤੇ ਆ ਕੇ ਵੇਖ ਉਦੋਂ ਤਾਂ ਚੁੱਕਿਆ ਸੀ।
ਅੱਛਾ, ਉਦੋਂ ਟੁੱਟਾ ਸੀਗਾ।
ਫਿਰ ਉਹਨਾਂ ਰੰਧਾਵੇ ਨੂੰ ਫੋਨ ਕੀਤਾ ਉਹਨਾਂ ਸ਼ਰਮੇ ਹੋਣਾ ਵੀ ਤੁਹਾਡਾ ਆਹ ਕੰਮ ਹੋ ਗਿਆ। ਫਿਰ ਆ ਕੇ ਵੇਖਿਆ ਉਹਨਾਂ।
ਪੁਲਿਸ ਆਈ ਸੀ ਹੁਣ?
ਪੁਲਿਸ ਆਈ, ਉਹਨਾਂ ਆਪਣੀ ਛਾਨਬੀਨ ਕੀਤੀ, ਕਾਰਵਾਈ ਕੀਤੀ ਆ ਤੇ ਹੁਣ ਚਲੇ ਗਏ ਆ।
ਤੇ ਇਹ ਕੋਈ ਕੈਮਰਾ ਨਹੀਂ ਲੱਗਾ, ਸੀਸੀਟੀਵੀ ਕੈਮਰਾ?
ਕੈਮਰਾ ਲੱਗਾ, ਕੈਮਰੇ 'ਚ ਆਏ ਉਹ।
ਆਏ?
ਹਾਂਜੀ, ਦੋ ਜਣੇ ਆ ਤੇ ਦੋਵਾਂ ਜਣੇ ਦੇ ਵਿੱਚ ਫੋਟੋ ਆਈ ਵਿੱਚ, ਸੀਸੀਟੀਵੀ 'ਚ ਆਏ ਆ, ਸਪਲੈਂਡਰ ਮੋਟਰਸਾਈਕਲ ਤੇ ਆਏ ਇੱਥੇ ਤੇ ਸਾਰਾ ਪਤਾ ਲੱਗ ਗਿਆ ਵੀ ਜੋ- ਅਸੀਂ ਚਾਹੁੰਦੇ ਹਾਂ ਚੋਰੀਆਂ ਬੰਦ ਹੋ ਜਾਣ ਇੱਥੋਂ।
ਦੇਖੋ ਜੀ, ਸਭ ਤੋਂ ਪਹਿਲੇ ਤੇ ਬੜੀ ਮੰਦਭਾਗੀ ਗੱਲ ਆ, ਫਤਿਹਗੜ੍ਹ ਚੂੜੀਆਂ ਦੇ ਵਿੱਚ ਪੰਜ ਤੋਂ ਛੇ ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ। ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ, ਸੱਬਲਾਂ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ। ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ, ਪਰ ਇਹਦਾ ਮੁੱਖ ਕਾਰਨ ਜਿਹੜਾ ਜੀ, ਬੀਤੇ ਕੁਝ ਦਿਨਾਂ ਤੋਂ ਬਲੈਕ ਆਊਟ ਚੱਲ ਰਿਹਾ। ਬਲੈਕ ਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ, ਚੋਰਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ। ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਸਤਰਕ ਰਹਿਣਾ ਪਊਗਾ। ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ। ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ। ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੀਆਂ, ਉਹਦੇ ਮੁਤਾਬਕ ਚੱਲਾਂਗੇ। ਹੁਣ ਐਸ ਐਚ ਓ ਸਾਹਿਬ ਹੋ ਕੇ ਗਏ ਨੇ, ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਚੋਰੀਆਂ ਨੂੰ ਟਰੇਸ ਕਰਕੇ ਦੁਕਾਨਦਾਰਾਂ ਦੀ ਭਰਪਾਈ ਕਰਾਈ ਜਾਵੇ। ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ, ਓਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ।
ਦੇਖੋ ਜੀ, ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਆ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ ਤਿੰਨ ਤੋਂ ਚਾਰ ਦੁਕਾਨਾਂ ਦੇ ਜਿਹੜੇ ਆ ਫਤਿਹਗੜ੍ਹ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ, ਤੇ ਉਹਦੇ ਸੰਬੰਧੀ ਜਿਹੜੇ ਆ ਮੌਕੇ ਤੇ ਆਏ ਆ। ਇਸ ਵਕਤ ਜਿਹੜਾ ਬੱਲ ਟੀਵੀ ਸੈਂਟਰ ਤੇ ਪਹੁੰਚੇ ਆ। ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾਂ ਵੱਲੋਂ ਤੋੜਿਆ ਗਿਆ ਵਾ, ਪਰੰਤੂ ਇੱਥੋਂ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ। ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫੋਰਮੇਸ਼ਨ ਮਿਲੀ ਹੈ ਜੀ, ਤੇ ਉੱਥੇ ਵੀ ਬਸ ਆ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ, ਤੇ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਕੇ ਤੇ ਜਿਹੜਾ ਚੋਰਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਾਊਗਾ।